ਗੁਰੂ ਅਮਰਦਾਸ ਜੀ ਦੇ ਬਚਨਾਂ ਤੇ ਸ੍ਰੀ ਗੁਰੂ ਰਾਮਦਾਸ ਜੀ ਲਾਹੌਰ ਵਿਖੇ ਗਏ, ਪਰ ਮਹਾਰਾਜ ਕੋਲ ਲੋੜੀਂਦੀ ਮਾਇਆ ਨਾ ਹੋਣ ਕਰਕੇ ਉਹ ਆਪਣੇ ਸਤਿਗੁਰ ਪਿਆਰੇ ਗੁਰੂ ਅਮਰਦਾਸ ਜੀ ਲਈ ਚੋਲਾ ਨਾ ਲੈ ਸਕੇ। ਇਸ ਮਨ ਦਾ ਮਨ ਵਿੱਚ ਖੇਦ ਸੀ। ਥੋੜ੍ਹਾ ਅੱਗੇ ਆ ਕੇ ਮਹਾਰਾਜ ਨੂੰ ਇੱਕ ਅੰਬਾਂ ਦੀ ਰੇਹੜੀ ਵਿਖਦੀ ਹੈ, ਪਰ ਉਹ ਅੰਬ ਬੇਮੌਸਮੇ ਸਨ। ਪਰ ਗੁਰਸਿੱਖ ਦੀ ਭਾਵਨਾ, ਗੁਰੂ ਰਾਮਦਾਸ ਜੀ ਦੀ ਆਪਣੇ ਗੁਰੂ ਲਈ ਇਹ ਭਾਵਨਾ ਸੀ ਕਿ ਮੈਂ ਮਹਾਰਾਜ ਕੋਲ ਚੱਲਿਆ ਤਾਂ ਹਾਂ, ਪਰ ਕੋਈ ਭੇਟਾ ਲੈ ਕੇ ਜਾਵਾਂ। ਮਹਾਰਾਜ ਉਸ ਬੇਮੌਸਮੇ ਅੰਬ ਨੂੰ ਖਰੀਦ ਲੈਂਦੇ ਹਨ ਅਤੇ ਅੱਗੇ ਚਾਲਾ ਪਾ ਦਿੰਦੇ ਹਨ। ਮਹਾਰਾਜ ਰਾਹ ਵਿੱਚ ਇੱਕ ਥਾਂ ਤੇ ਪੜਾਅ ਕਰਦੇ ਹਨ। ਗਰਮੀ ਹੋਣ ਕਰਕੇ ਜਦੋਂ ਅਗਲੇ ਦਿਨ ਗੁਰੂ ਰਾਮਦਾਸ ਜੀ ਉਸ ਥਾਂ ਤੋਂ ਚਾਲਾ ਪਾਉਂਦੇ ਹਨ ਤੇ ਉਸ ਫਲ ਵਿੱਚੋਂ, ਅੰਬ ਵਿੱਚੋਂ ਰਸ ਚੋਣਾ ਸ਼ੁਰੂ ਹੋ ਜਾਂਦਾ ਹੈ। ਹੁਣ ਗੁਰੂ ਰਾਮਦਾਸ ਜੀ ਦੇ ਮਨ ਵਿੱਚ ਇਹ ਵਿਚਾਰ ਆਉਂਦਾ ਹੈ ਕਿ ਇਹ ਫਲ ਗੋਇੰਦਵਾਲ ਸਾਹਿਬ ਤੱਕ ਨਹੀਂ ਪੁੱਜ ਸਕਦਾ। ਮਹਾਰਾਜ ਉੱਥੇ ਹੀ ਖੜ੍ਹ ਕੇ ਨਿਮਰਤਾ 'ਚ ਭਿੱਜ ਕੇ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਨ, ਮਹਾਰਾਜ, ਇਹ ਫਲ ਨੂੰ ਅੰਗੀਕਾਰ ਕਰਿਓ। ਆਪਣੀ ਸੇਵਕ ਦੀ ਭਾਵਨਾ ਨੂੰ ਫਲ ਲਾਉਣ ਲਈ ਮਹਾਰਾਜ ਆਪਣੇ ਮੂੰਹ ਵਿੱਚੋਂ, ਗੁਰੂ ਅਮਰਦਾਸ ਜੀ ਜੋ ਕਿ ਗੋਇੰਦਵਾਲ ਸਾਹਿਬ ਬੈਠੇ ਸਨ, ਆਪਣੇ ਗੜਵਈ ਸਿੱਖ ਬਾਬਾ ਬੱਲੂ ਜੀ ਨੂੰ ਆਪਣੇ ਮੂੰਹ ਵਿੱਚੋਂ ਗੁਠਲੀ ਕੱਢ ਕੇ ਦਿੰਦੇ ਹਨ ਤੇ ਕਹਿੰਦੇ ਹਨ, ਅੰਦਰ ਜਾ ਕੇ ਇਸ ਨੂੰ ਸਾਂਭ ਕੇ ਰੱਖੋ। ਹੁਣ ਸੰਗਤ ਜੀ, ਕਈਆਂ ਦੇ ਮਨ ਵਿੱਚ ਇੱਥੇ ਸ਼ੰਕਾ ਪੈਦਾ ਹੋਵੇਗਾ, ਪਰ ਜੇਕਰ ਤੁਹਾਡਾ ਗੁਰੂ ਮਹਾਰਾਜ ਤੇ ਅਟੁੱਟ ਵਿਸ਼ਵਾਸ ਹੈ ਤਾਂ ਮਹਾਰਾਜ ਆਪ ਪਰਮੇਸ਼ਰ ਸਰੂਪ ਹਨ, ਮਹਾਰਾਜ ਕੁਝ ਵੀ ਕਰ ਸਕਦੇ ਹਨ। ਜਦੋਂ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਪੁੱਜਦੇ ਹਨ, ਉੱਥੇ ਜਾ ਕੇ ਗੁਰੂ ਅਮਰਦਾਸ ਜੀ ਰਾਮਦਾਸ ਜੀ ਨੂੰ ਪੁੱਛਦੇ ਹਨ ਕਿ ਸਾਡੇ ਲਈ ਕੋਈ ਭੇਟ ਕਿਉਂ ਨਹੀਂ ਲੈ ਕੇ ਆਇਆ? ਪਰ ਮਹਾਰਾਜ ਕਹਿੰਦੇ ਹਨ, ਜਾਣੀ ਜਾਣ ਸਤਿਗੁਰੂ ਜੀ, ਆਪ ਤਾਂ ਜਾਣਦੇ ਹੀ ਹੋ। ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਭਾਈ ਬੱਲੂ ਜੀ ਨੂੰ ਕਹਿੰਦੇ ਹਨ ਕਿ ਉਹ ਅੰਬ ਦੀ ਗਿਟਕ ਲਿਆ ਕੇ ਸਾਡੇ ਗੁਰਸਿੱਖ ਨੂੰ ਦਿਓ। ਜਦੋਂ ਉਹ ਗਿਟਕ ਲਿਆ ਕੇ ਭਾਈ ਬੱਲੂ ਜੀ ਗੁਰੂ ਰਾਮਦਾਸ ਜੀ ਨੂੰ ਦਿੰਦੇ ਹਨ ਤਾਂ ਗੁਰੂ ਰਾਮਦਾਸ ਜੀ ਬੈਰਾਗ 'ਚ ਭਿੱਜ ਜਾਂਦੇ ਹਨ ਅਤੇ ਆਪਣੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਨੂੰ ਹੋਰ ਗੋਹ ਕਰਕੇ ਪਕੜਦੇ ਹਨ ਅਤੇ ਸੇਵਾ ਵਿੱਚ ਹੋਰ ਨਿਸ਼ਚੇ ਨਾਲ ਬੱਝ ਜਾਂਦੇ ਹਨ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।